ਭਾਰੀ ਮੀਂਹ ਅਤੇ ਹੜ੍ਹਾਂ ਦੀ ਤਬਾਹੀ ਨੇ ਲੋਕਾਂ ਦਾ ਕਾਫੀ ਜਨਜੀਵਨ ਪ੍ਰਭਾਵਿਤ ਕੀਤਾ ਹੈ, ਜਿੱਥੇ ਹੁਣ ਮੀਂਹ ਅਤੇ ਪਾਣੀ ਤੋਂ ਕਿਤੇ ਲੋਕਾਂ ਨੂੰ ਰਾਹਤ ਮਿਲਦੀ ਨਜ਼ਰ ਆ ਰਹੀ ਹੈ, ਪਰ ਦੂਜੇ ਪਾਸੇ ਖੜਾ ਪਾਣੀ ਬਿਮਾਰੀਆਂ ਨੂੰ ਦਸਤਕ ਦੇ ਰਿਹਾ, ਜਿਸ ਦੇ ਚੱਲਦੇ ਹੁਣ ਮੁੜ ਤੋਂ ਡੀਸੀ ਦੇ ਵੱਲੋਂ ਲੋਕਾਂ ਨੂੰ ਨਵੀਂ ਐਡਵਾਈਜ਼ਰੀ ਤੇ ਨਵੀਂ ਸਲਾਹ ਜਾਰੀ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਜ਼ਿਲ੍ਹੇ ਦੇ ਕੁਝ ਹਿੱਸਿਆਂ ਦੇ ਵਿੱਚ ਪਾਣੀ ਇਕੱਠਾ ਹੋਣ ਕਾਰਨ ਹਾਲ ਦੇ ਵਿੱਚ ਹੋਈ ਭਾਰੀ ਬਾਰਿਸ਼ ਤੋਂ ਬਾਅਦ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਵਸਨੀਕਾਂ ਨੂੰ ਸੰਭਾਵੀ ਸਿਹਤ ਖਤਰਿਆਂ ਤੋਂ ਬਚਾਉਣ ਲਈ ਇੱਕ ਜ਼ਰੂਰੀ ਜਨਤਕ ਸਿਹਤ ਸਲਾਹ ਜਾਰੀ ਕੀਤੀ ਹੈ। ਜਾਰੀ ਕੀਤੇ ਇੱਕ ਵੀਡੀਓ ਸੰਦੇਸ਼ ਦੇ ਵਿੱਚ ਹਿਮਾਂਸ਼ੂ ਜੈਨ ਨੇ ਖੜੇ ਪਾਣੀ ਨਾਲ ਪੈਦਾ ਹੋਣ ਵਾਲੀਆਂ ਬਿਮਾਰੀਆਂ ਨੂੰ ਉਜਾਗਰ ਕੀਤਾ, ਜਿਸ ਨੂੰ ਤੁਰੰਤ ਹੱਲ ਨਾ ਕੀਤੇ ਜਾਣ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫੈਲਣ ਦਾ ਕਾਰਨ ਬਣ ਸਕਦੇ ਨੇ। ਇਸ ਦੇ ਚੱਲਦੇ ਉਹਨਾਂ ਕਿਹਾ ਕਿ ਜੇਕਰ ਆਲੇ ਦੁਆਲੇ ਪਾਣੀ ਖੜਾ ਤਾਂ ਉਸ ਨੂੰ ਸਾਫ਼ ਕੀਤਾ ਜਾਵੇ ਤੇ ਇਸ ਤੋਂ ਇਲਾਵਾ ਸਭ ਨੂੰ ਜਿਹੜਾ ਕਿ ਪਾਣੀ ਉਬਾਲ ਕੇ ਹੀ ਪੀਣਾ ਚਾਹੀਦਾ। ਜੇਕਰ ਕੋਈ ਸਮੱਸਿਆ ਆਉਂਦੀ ਹੈ ਤਾਂ ਸਮੇਂ ਸਿਰ ਡਾਕਟਰਾਂ ਨਾਲ ਜ਼ਰੂਰ ਸਲਾਹ ਕਰ ਲਈ ਜਾਵੇ।
ਮੈਂ ਹਿਮਾਂਸ਼ੂ ਜੈਨ, ਡਿਪਟੀ ਕਮਿਸ਼ਨਰ ਲੁਧਿਆਣਾ, ਆਪ ਅੱਜ ਇੱਕ ਬਹੁਤ ਗੰਭੀਰ ਮੁੱਦੇ ਤੇ ਗੱਲ ਕਰਨਾ ਚਾਹੁੰਦਾ ਔਰ ਮੈਂ ਆਪ ਸਾਰਿਆਂ ਦਾ ਸਹਿਯੋਗ ਉਹਦੇ ਵਿੱਚ ਪਾਉਣਾ ਚਾਹੁੰਦਾ ਔਰ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਨਾ ਚਾਹੁੰਦਾ। ਜਿਵੇਂ ਤੁਹਾਨੂੰ ਪਤਾ ਹੈ, ਭਾਰੀ ਮੀਂਹ ਦੇ ਕਾਰਨ ਕੁਝ ਕੁਝ ਇਲਾਕਿਆਂ ਦੇ ਵਿੱਚ ਪਾਣੀ ਇਕੱਠਾ ਹੋ ਗਿਆ ਸੀ ਔਰ ਕਈ ਇਲਾਕਿਆਂ ਦੇ ਵਿੱਚ ਉਹ ਦੋ ਤਿੰਨ ਦਿਨ ਰਿਹਾ, ਜਿਸ ਕਰਕੇ ਉੱਥੇ ਪਾਣੀ ਦੇ ਜਿਹੜੀ ਪ੍ਰੋਬਲਮਸ ਹੈ ਉਹ ਸਾਹਮਣੇ ਆਉਣ ਆਉਣੀ ਸ਼ੁਰੂ ਹੋ ਜਾਣਗੀਆਂ। ਮੈਨੂੰ ਉਮੀਦ ਹੈ ਔਰ ਮੈਨੂੰ ਆਸ ਹੈ ਔਰ ਰਿਕੁਐਸਟ ਹੈ ਮੇਰੀ ਸਾਰਿਆਂ ਨੂੰ, ਤੁਸੀਂ ਦੋ ਚੀਜ਼ਾਂ ਸਾਡੇ ਪ੍ਰਸ਼ਾਸਨ ਵੱਲੋਂ ਜਿਹੜੀ ਦੋ ਅਪੀਲਾਂ ਨੇ, ਤੁਸੀਂ ਉਹਨਾਂ ਦੇ ਵਿੱਚ ਸਾਡਾ ਸਹਿਯੋਗ ਸਹਿਯੋਗ ਦਿਓ। ਇੱਕ ਤਾਂ ਪਹਿਲੀ ਚੀਜ਼ ਹੈਗੀ ਹੈ, ਪਾਣੀ ਨੂੰ ਉਬਾਲ ਕਰ ਤੁਸੀਂ ਜਿਹੜਾ ਹੈਗਾ ਪਾਣੀ ਨੂੰ ਬੋਇਲ ਕਰਕੇ ਤੁਸੀਂ ਪੀਓ, ਬੋਇਲਡ ਵਾਟਰ ਪੀਓ। ਸਵੇਰੇ ਸਵੇਰੇ ਤੁਸੀਂ ਵੀਹ ਲੀਟਰ ਜਿੱਦਾਂ ਆਪਾਂ ਪਾਣੀ ਗਰਮ ਕਰਦੇ ਨੇ, ਉੱਦਾਂ ਤੁਸੀਂ ਪਾਣੀ ਨੂੰ ਬੋਇਲ ਕਰਨਾ, ਪਹਿਲਾਂ ਛਾਣਨਾ ਤੁਸੀਂ ਪਾਣੀ ਨੂੰ, ਫਿਰ ਬੋਇਲ ਕਰਨਾ, ਫਿਰ ਬੋਇਲ ਕਰਨ ਤੋਂ ਬਾਅਦ ਠੰਡਾ ਕਰਕੇ ਉਹਨੂੰ ਪੂਰੇ ਦਿਨ ਤੁਸੀਂ ਵਰਤ ਸਕਦੇ ਹੋ। ਜੇ ਤੁਹਾਡੀ supply, water supply chlorination chlorinated ਹੈ ਜਾਂ ਪ੍ਰੋਪਰ ਪਿਓਰ ਹੈਗੀ ਹੈ ਤਾਂ ਤਾਂ ਠੀਕ ਹੈ, ਨਹੀਂ ਤਾਂ ਤੁਸੀਂ ਬੋਇਲਡ ਵਾਟਰ ਹੀ ਪੀਓ ਜਿਹੜਾ ਆਉਣ ਵਾਲੇ ਇੱਕ ਹਫਤਾ। ਦੂਜੀ ਮੇਰੀ ਰਿਕੁਐਸਟ ਸਾਰਿਆਂ ਨੂੰ ਹੈਗੀ ਹੈ ਵੀ ਤੁਹਾਡੇ ਆਲੇ ਦੁਆਲੇ ਜਿੱਥੇ ਕੋਈ ਵੀ ਪਾਣੀ ਦਾ ਜਿਹੜਾ ਹੈਗਾ ਪਾਣੀ ਖੜਿਆ ਹੈਗਾ ਕਿਸੇ ਵੀ ਫਾਰਮ ਦੇ ਵਿੱਚ, ਕੂਲਰਾਂ ਦੇ ਵਿੱਚ ਜਾਂ ਟਾਇਰਾਂ ਦੇ ਵਿੱਚ ਜਾਂ ਆਲੇ ਦੁਆਲੇ ਕਿਤੇ ਵੀ ਖੜ੍ਹਾ ਹੈਗਾ ਜਾਂ ਕੋਈ ਗੱਡੇ ਦੇ ਵਿੱਚ ਖੜ੍ਹਾ ਹੈ ਜਾਂ ਕੋਈ ਕਿਤੇ ਵੀ ਟੋਏ ਦੇ ਵਿੱਚ ਖੜ੍ਹਾ ਹੈ, ਤਾਂ ਉੱਥੇ ਜਿਹੜਾ ਹੈਗਾ ਜ਼ਰੂਰ ਉਸ ਪਾਣੀ ਨੂੰ ਉੱਥੇ ਕੋਈ ਮਿੱਟੀ ਦਾ ਤੇਲ ਪਾ ਕੇ ਜਾਂ ਕੋਈ ਵੀ ਚੀਜ਼ ਇੱਦਾਂ ਦੀ ਪਾ ਕੇ ਤਾਂ ਕਿ ਉੱਥੇ ਕੋਈ ਮੱਛਰ ਨਾ ਪੈਦਾ ਹੋਵੇ। ਇਹ ਜ਼ਰੂਰ ਮੇਰੀ ਹੱਥ ਬੰਨ੍ਹ ਕੇ ਸਾਰਿਆਂ ਨੂੰ ਬੇਨਤੀ ਹੈ, ਸਾਰੇ ਲੁਧਿਆਣਾ ਵਾਸੀਆਂ ਨੂੰ, ਕਿ ਤੁਸੀਂ ਜ਼ਰੂਰ ਇਹ ਚੀਜ਼ ਕਰੋ ਤਾਂ ਕਿ ਇੱਕ ਬਿਮਾਰੀਆਂ ਜਿਹੜੀ ਹੈਗੀ ਉਹ ਨਾ ਫੈਲਣ। ਸਾਡੀ ਮੈਡੀਕਲ ਟੀਮਾਂ ਵੀ ਅੱਡ ਅੱਡ ਪੁਆਇੰਟਾਂ 'ਤੇ ਲੱਗੀ ਹੋਈਆਂ। ਜੇ ਤੁਹਾਨੂੰ ਲੱਗਦਾ ਹੈ, ਇਮੀਡੀਏਟਲੀ ਤੁਸੀਂ ਉੱਥੇ ਜਾ ਕੇ ਰਸ਼ ਕਰ ਸਕਦੇ ਹੋ, ਇਮੀਡੀਏਟਲੀ ਤੁਸੀਂ ਉਹਨਾਂ ਨੂੰ ਦਿਖਾ ਸਕਦੇ ਹੋ। ਦੂਜੀ ਮੇਰੀ ਇੱਕ ਬੇਨਤੀ ਹੋਰ ਹੈ ਕਿ ਜਿੱਦਾਂ ਹੀ ਕੋਈ ਬੱਚੇ ਨੂੰ ਤੁਹਾਨੂੰ ਲੱਗਦਾ ਹੈ ਕਿ ਉਹਨੂੰ ਕੋਈ ਉਲਟੀ ਜਾਂ ਦਸਤ ਲੱਗ ਰਹੇ ਹੈ, ਤੇ ਇਮੀਡੀਏਟਲੀ ਜਿਹੜਾ ਹੈਗਾ ਉਹਨੂੰ ਡਾਕਟਰ ਦੇ ਜ਼ਰੂਰ ਲੈ ਕੇ ਜਾਓ। ਉਹਨੂੰ ਉਹਦੀ ਤੁਸੀਂ ਵੇਟ ਨਾ ਕਰੋ ਕਿ ਕਿਉਂਕਿ ਬੱਚੇ ਨੂੰ ਜੇ ਦੋ ਘੰਟੇ ਜਿਹੜਾ ਹੈਗਾ ਡੀਹਾਈਡਰੇਸ਼ਨ ਹੁੰਦੀ ਹੈ ਤਾਂ ਉਹਦੀ ਸੀਰੀਅਸਨੈਸ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਉਹਨੂੰ ਤੁਸੀਂ ਓ ਆਰ ਐਸ ਦਾ ਪਾਣੀ ਪਿਲਾ ਸਕਦੇ ਹੋ। ਓ ਆਰ ਐਸ ਕੁਛ ਨਹੀਂ ਹੁੰਦਾ, ਪਾਣੀ ਦੇ ਵਿੱਚ ਜਿਹੜਾ ਹੈਗਾ ਸ਼ੂਗਰ ਤੇ ਨਮਕ ਉਹ ਘੋਲ ਕੇ ਤੁਸੀਂ ਓ ਆਰ ਐਸ ਉਹਨੂੰ ਪਿਲਾ ਸਕਦੇ ਹੋ ਬੱਚੇ ਨੂੰ, ਤਾਂ ਔਰ ਉਹਨੂੰ ਟਾਈਮ ਟੂ ਟਾਈਮ ਪਿਲਾ ਕੇ, ਤਾਂ ਕਿ ਉਹ ਬੱਚੇ ਦੀ ਬੋਡੀ ਜਿਹੜੀ ਆ ਹਾਈਡਰੇਟਿਡ ਰਹੇ। ਔਰ ਇਸ ਦੇ ਨਾਲ ਨਾਲ ਆਪਣੇ ਘਰ ਦੇ ਵਿੱਚ ਜੋ ਮੈਂ ਪਹਿਲਾਂ ਦੱਸਿਆ ਹੈ ਕਿ ਤੁਸੀਂ ਜਿਹੜਾ ਹੈਗਾ ਦੋ ਚੀਜ਼ਾਂ ਕਰਨੀਆਂ, ਇੱਕ ਤਾਂ ਆਪਣੇ ਘਰ ਦੇ ਆਲੇ ਦੁਆਲੇ ਸਫਾਈ ਰੱਖਣੀ ਹੈ, ਕੋਈ ਪਾਣੀ ਨਹੀਂ ਖੜਾ ਹੋਣ ਦੇਣਾ, ਤੇ ਅੱਜ ਹੀ ਪਲੀਜ਼ ਤੁਸੀਂ ਘੰਟਾ ਲਾ ਕੇ, ਸ਼ਾਮ ਨੂੰ ਘੰਟਾ ਲਾ ਕੇ ਪਲੀਜ਼ ਆਪਣੇ ਜਿਹੜਾ ਹੈਗਾ ਇਸ ਚੀਜ਼ ਨੂੰ ਗੌਰ ਕਰਨਾ ਹੈ। ਔਰ ਦੂਜਾ ਸਵੇਰੇ ਜਿਹੜਾ ਹੈਗਾ ਬੋਇਲਡ ਵਾਟਰ ਕਰਕੇ ਵੀਹ ਵੀਹ ਲੀਟਰ ਬੋਇਲਡ ਵਾਟਰ ਉਹੀ ਪੂਰੇ ਦਿਨ ਵਾਸਤੇ ਤੁਸੀਂ ਵਰਤਣਾ ਹੈ। ਇਹ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਸਾਡੇ ਇੱਕ ਦੋ ਕੇਸ ਆਏ ਨੇ ਇੱਦਾਂ ਦੇ ਜਿਨ੍ਹਾਂ ਦੇ ਉੱਤੇ ਬੱਚਿਆਂ ਨੂੰ ਜਿਹੜੀ ਹੈਗੀ ਗੰਭੀਰ ਸਮੱਸਿਆ ਪੈਦਾ ਹੋ ਗਈ ਡਾਇਰੀਆ ਕਰਕੇ ਔਰ ਇੱਦਾਂ ਦੀ ਪ੍ਰੋਬਲਮ ਕਰਕੇ। ਮੈਂ ਚਾਹੁੰਦਾ ਵੀ ਪੂਰੇ ਲੁਧਿਆਣਾ ਦੇ ਵਿੱਚ ਇੱਦਾਂ ਦੀ ਪ੍ਰੋਬਲਮ ਨਾ ਆਵੇ, ਇਸ ਕਰਕੇ ਮੇਰੀ ਆਪ ਸਭ ਨੂੰ ਰਿਕੁਐਸਟ ਔਰ ਗੁਜ਼ਾਰਿਸ਼ ਹੈ, ਪਲੀਜ਼ ਸਾਡਾ ਇਹਦੇ ਵਿੱਚ ਸਹਿਯੋਗ ਕਰੋ। ਸਾਡੀ ਡਾਕਟਰਾਂ ਦੀ ਟੀਮਾਂ ਨਾਲ ਹੈ ਔਰ ਕੋਈ ਵੀ ਚੀਜ਼ ਦੀ ਜੇ ਤੁਹਾਨੂੰ ਲੋੜ ਹੈ ਤਾਂ ਸਿਵਲ ਆਫਿਸ, ਸਿਵਲ ਸਰਜਨ ਦੇ ਆਫਿਸ ਦੇ ਵਿੱਚ ਤੁਸੀਂ ਸੰਪਰਕ ਕਰ ਸਕਦੇ ਹੋ। ਔਰ ਇਹਦੇ ਵਾਸਤੇ ਜੇ ਬੱਚੇ ਨੂੰ ਕੋਈ ਉਲਟੀ ਦਸਤ ਲੱਗਦਾ ਹੈ ਤਾਂ ਬਿਲਕੁਲ ਵੇਟ ਕਰਨ ਦੀ ਲੋੜ ਨਹੀਂ ਹੈ, ਉਡੀਕ ਕਰਨ ਦੀ ਲੋੜ ਨਹੀਂ ਹੈ, ਤੁਰੰਤ ਜਿਹੜਾ ਹੈਗਾ ਡਾਕਟਰ ਨੂੰ ਸਰਕਾਰੀ ਹਸਪਤਾਲ ਦੇ ਵਿੱਚ ਜਾ ਕੇ ਬੱਚੇ ਨੂੰ ਜ਼ਰੂਰ ਦਿਖਾਓ। ਧੰਨਵਾਦ।